ਨੇ ਠੱਗੀਆਂ ਮਾਰਨ ਵਾਲਿਆਂ ਦੇ ਟਾਰਗੇਟ ਤੇ ਹੁਣ ਦੁਕਾਨਦਾਰ ਆ ਚੁੱਕੇ ਨੇ ਦਰਅਸਲ ਚੋਰੀ ਦੀਆਂ ਵਾਰਦਾਤਾਂ ਤੇ ਮੋਬਾਈਲ ਫੋਨਾਂ ਦੇ ਰਾਹੀਂ ਪੈਸੇ ਠੱਗਣ ਦੇ ਵੱਧ ਰਹੇ ਮਾਮਲਿਆਂ ਤੋਂ ਲੋਕ ਕਬਰਾ ਚੁੱਕੇ ਨੇ ਸਮਰਾਲਾ ਤੋਂ ਇੱਕ ਹੋਰ ਨਵਾਂ ਮਾਮਲਾ ਸਾਹਮਣੇ ਆਂਦਾ ਜਿੱਥੇ ਚੰਡੀਗੜ੍ਹ ਰੋਡ ਤੇ ਬੈਟਰੀਆਂ ਦੀ ਦੁਕਾਨ ਵਾਲੇ ਕਮਲ ਨਾਮੀ ਨੌਜਵਾਨ ਦੇ ਨਾਲ ਇੱਕ ਅਖੌਤੀ ਆਰਮੀਮੈਨ ਠੱਗ ਦੇ ਵੱਲੋਂ ਤੇ 2400 ਰੁਪਏ ਦੀ ਠੱਗੀ ਮਾਰ ਲਈ ਜਾਂਦੀ ਹੈ ਦੇ ਰਸਲ ਦੁਕਾਨਦਾਰ ਦਾ ਇਹ ਕਹਿਣਾ ਹੈ ਕਿ ਉਸ ਨੂੰ ਫੋਨ ਆਇਆ ਤੇ ਫੋਨ ਕਰਨ ਵਾਲੇ ਦਾ ਇਹ ਕਹਿਣਾ ਹੈ ਕਿ ਉਹ ਇੱਕ ਆਰਮੀ ਮੈਨ ਹੈ ਉਸ ਦੀ ਗੱਡੀ ਦੀ ਬੈਟਰੀ ਖਰਾਬ ਹੋ ਚੁੱਕੀ ਹੈ ਬੈਟਰੀ ਦਾ ਰੇਟ 5600 ਰੁਪਏ ਦੇ ਵਿੱਚ ਤੈ ਹੁੰਦਾ ਹੈ ਫੋਨ ਕਰਨ ਵਾਲੇ ਨੇ ਪਹਿਲਾ 3000 ਰੁਪਏ ਦੁਕਾਨਦਾਰ ਦੇ ਅਕਾਊਂਟ ਚ ਪਾ ਦਿੱਤੇ ਤੇ ਉਸ ਦਾ ਬੈਂਕ ਮੈਸੇਜ ਪ੍ਰੂਫ ਜੋ ਦੁਕਾਨਦਾਰ ਦੇ ਵਟਸਐਪ ਤੇ ਭੇਜ ਦਿੱਤਾ ਜਿਸ ਤੋਂ ਬਾਅਦ ਉਸ ਵਟਸਐਪ ਨੰਬਰ ਦੇ ਉੱਪਰ 26000 ਰੁਪਏ ਟ੍ਰਾਂਸਫਰ ਹੋਣ ਦਾ ਮੈਸੇਜ ਆਂਦਾ ਹੈ ਇਸ ਦੇ ਨਾਲ ਹੀ ਠੱਗ ਦੇ ਵੱਲੋਂ ਫੋਨ ਕਰਕੇ ਕਿਹਾ ਜਾਂਦਾ ਹੈ ਕਿ 2 ਪਾਉਣ ਦੀ ਥਾਂ ਗਲਤੀ ਦੇ ਨਾਲ 26000 ਪਾ ਦਿੱਤੇ ਨੇ ਦੁਕਾਨਦਾਰ ਉਕਤ ਠੱਗ ਦੇ ਚਾਂਸ ਦੇ ਵਿੱਚ ਆਉਂਦਾ ਤੇ 23400 ਰੁਪਏ ਬਿਨਾਂ ਸੋਚੇ ਸਮਝੇ ਠੱਗ ਦੇ ਅਕਾਊਂਟ ਦੇ ਵਿੱਚ ਪਾ ਦਿੰਦਾ ਇਸ ਦੌਰਾਨ ਠੱਗ ਆਪਣੀ ਠੱਗੀ ਦੇ ਵਿੱਚ ਕਾਮਯਾਬ ਹੋ ਗਿਆ ਦੂਸਰੀ ਘਟਨਾ ਜਿਸ ਦੇ ਵਿੱਚ ਨਾ ਠੱਗਰ ਦੀ ਵੱਲੋਂ ਬੜੀ ਚੁਸਤੀ ਦੇ ਨਾਲ ਨੌਸਰਬਾਜ਼ੀ ਕਰਦਿਆਂ ਲੋਕਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਜਾਣਕਾਰੀ ਮੁਤਾਬਕ ਨੌਸਰਬਾਜ਼ਾ ਦੇ ਵੱਲੋਂ ਸ਼ਹਿਰ ਦੇ ਦੁਕਾਨਦਾਰਾਂ ਨੂੰ ਆਪਣੇ ਟਾਰਗੇਟ ਤੇ ਰੱਖ ਲਿਆ ਉਹਨਾਂ ਦੇ ਨਾਲ ਠੱਗੀ ਮਾਰੀ ਜਾ ਰਹੀ ਹੈ ਇੱਕ ਹੋਰ ਨਵੀਂ ਘਟਨਾ ਵਾਪਰੀ ਜਿੱਥੇ ਸ਼ਹਿਰ ਦੇ ਵਿੱਚ ਸਟੇਸ਼ਨਰੀ ਦੀ ਦੁਕਾਨ ਕਰਦਾ ਰਜਤ ਖੁੱਲਰ ਨਾਮ ਦਾ ਨੌਜਵਾਨ ਵੱਡੀ ਠੱਗੀ ਦੇ ਨਾਲ ਵਾਪਰੀ ਤੇ ਅਜਿਹੀ ਇੱਕ ਹੋਰ ਘਟਨਾ ਵਾਪਰੀ ਹੈ ਜਿੱਥੇ ਸ਼ਹਿਰ ਦੇ ਵਿੱਚ ਸਟੇਸ਼ਨਰੀ ਦੀ ਦੁਕਾਨ ਕਰਦਾ ਰਜਤ ਖੁੱਲਰ ਇਹ ਨੌਜਵਾਨ ਜੋ ਕਿ ਵੱਡੀ ਠੱਗੀ ਤੋਂ ਬਚ ਗਿਆ ਉਸ ਦਾ ਕਹਿਣਾ ਉਸ ਨੂੰ ਫੋਨ ਆਇਆ ਜਿਸ ਦੇ ਵਿੱਚ ਫੋਨ ਕਰਨ ਵਾਲੇ ਦਾ ਇਹ ਕਹਿਣਾ ਹੈ ਕਿ ਮੈਂ ਸਮਰਾਲਾ ਦੀ ਫੌਜੀ ਕੈਂਟੀਨ ਤੋਂ ਬੋਲਦਾ ਸਾਨੂੰ ਕਾਪੀਆਂ ਤੇ ਪੈਨ ਚਾਹੀਦੇ ਨੇ ਰਜਿਤ ਖੁੱਲਰ ਨੇ ਦੱਸਿਆ ਕਿ ਆਪਣਾ ਨਾਮ ਰਵੀ ਕੁਮਾਰ ਉਸ ਦੇ ਵੱਲੋਂ ਦੱਸਿਆ ਜਾਂਦਾ ਹੈ WhatsApp ਉੱਪਰ ਆਈ ડી ਵੀ ਭੇਜੀ ਜਾਂਦੀ ਹੈ ਆਈ ડી ਕਾਰਡ ਦੇਖ ਕੇ ਉਸ ਨੂੰ ਯਕੀਨ ਹੋ ਜਾਂਦਾ ਤੇ ਉਹਨਾਂ ਵਿਚਕਾਰ ਕਾਪੀਆਂ ਕਿਤਾਬਾਂ ਦੀ 550 ਦੀ ਡੀਲ ਹੁੰਦੀ ਹੈ ਫੋਨ ਕਰਨ ਵਾਲੇ ਨੇ 100 ਰੁਪਏ ਆਨਲਾਈਨ ਪਾ ਕੇ ਚੈੱਕ ਕਰਨ ਦੇ ਲਈ ਕਿਹਾ ਤਾਂ ਕਿ ਬਾਕੀ ਰਕਮ ਤਸੱਲੀ ਦਿਨਾ ਭੇਜੀ ਜਾ ਸਕੇ ਬਾਅਦ ਵਿੱਚ ਫੋਨ ਕਰਤਾ ਨੇ ਇੱਕ ਬੈਂਕ ਦੇ ਵੱਲੋਂ ਆਇਆ MMS ਤੇ ਬਾਅਦ ਵਿੱਚ ਫੋਨ ਕਰਤਾ ਦੇ ਵੱਲੋਂ ਬੈਂਕ ਵੱਲੋਂ ਆਇਆ ਇੱਕ ਮੈਸੇਜ ਰਜਤ ਖੁੱਲਰ ਨੂੰ ਪੇਜ ਕੇ ਕਿਹਾ ਜਾਂਦਾ ਸਾਡੇ ਵੱਲੋਂ ਗੁਣਤੀ ਦੇ ਨਾਮ 5400 ਦੇ ਥਾਂ 54000 ਰੁਪਏ ਪਾਈ ਗਏ ਨੇ ਕਿਰਪਾ ਕਰਕੇ ਬਾਕੀ ਪੈਸੇ ਵਾਪਸ ਸੈਂਡ ਕਰ ਦਿਓ ਰਜਤ ਨੇ ਤਸੱਯਾ ਕਿਉਂਕਿ ਉਸਨੇ ਦੇਖਿਆ ਕਿ ਉਸਦੇ ਅਕਾਊਂਟ ਦੇ ਵਿੱਚ ਤਾਂ ਕੋਈ ਪੈਸਾ ਹੀ ਨਹੀਂ ਆਇਆ ਤਾਂ ਇੰਜ ਸ਼ਖਸ ਦਾ ਠੱਗੀ ਤੋਂ ਬਚ ਗਿਆ ਪਰ ਇਹਨਾਂ ਠੱਗਾਂ ਦੇ ਵੱਲੋਂ ਹੁਣ ਆਏ ਦਿਨ ਨਵੇਂ-ਨਵੇਂ ਦੁਕਾਨਦਾਰਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੈ ਜੀ ਨਾਮ ਦੱਸੋ ਹਾਂ ਸਸ਼ੀਕਲ ਜੀ ਮੇਰਾ ਨਾਮ ਰਜਤ ਖੁੱਲਰ ਹੈ ਸ਼ਹਿਰ ਸਮਰਾਲਾ ਇਹ ਹੀ ਮਾਮਲਾ ਹੈਗਾ ਜਿਹੜਾ ਹੈਗਾ ਮਾਮਲਾ ਜੀ ਅੱਜ ਸਵੇਰ ਦਾ ਸਮਰਾਲਾ ਕੰਟੀਨ ਆਰਮੀ ਕੰਟੀਨ ਜਿੰਨਾ ਤੋਂ ਆਪਾਂ ਨੂੰ ਫੋਨ ਆਂਦਾ ਆ ਆਪਣਾ ਕੰਮ ਹੋਲ ਸੇਲ ਦਾ ਜੀ ਸਟੇਸ਼ਨਰੀ ਦਾ ਤੇ ਕਾਲ ਆਂਦੀ ਹੈ ਵੀ ਸਾਨੂੰ ਇੱਥੇ ਕਾਪੀਜ਼ ਔਰ ਪੈਨ ਚਾਹੀਦੇ ਨੇ ਸਮਰਾਲਾ ਕੰਟੀਨ ਦੇ ਵਿੱਚ ਤੇ ਚਲੋ ਡੀਲ ਹੁੰਦੀ ਹੈ ਸਾਡੀ ਰਵੀ ਕੁਮਾਰ ਨਾਮ ਤੋਂ ਆਰਮੀ ਦੇ ਜਿਹੜਾ ਬੰਦਾ ਸੀ ਜਿਹਨੇ ਕਾਲ ਕੀਤੀ ਸੀ ਮੈਨੂੰ ਤੇ WhatsApp ਤੇ ਉਹਨਾਂ ਨੇ ਆਪਣਾ ਕਾਰਡ ਵੀ ਭੇਜਿਆ ਸੀ ਜਿਥੋਂ ਸਾਨੂੰ ਪ੍ਰੂਫ ਹੋਇਆ ਵੀ ਹਾਂਜੀ ਆਰਮੀ ਦੇ ਕੰਟੀਨ ਤੋਂ ਸਮਰਾਲੇ ਤੋਂ ਬੋਲਦੇ ਆ ਤੇ ਉਹਨਾਂ ਨੇ ਸਾਨੂੰ ਆਰਡਰ ਦਿੱਤਾ ਕਾਪੀਜ਼ ਆ ਜਿਹਦਾ ਬਿੱਲ ਬਣਿਆ ਸੀ 5400 ਰੁਪਏ ਚਲੋ ਜੀ ਅਸੀਂ ਜਾਂਦੇ ਹਾਂ ਕੈਂਟੀਨ ਉਹਨਾਂ ਨੂੰ ਡਿਲੀਵਰ ਕਰ ਦਿਆਂ ਸਮਾਨ ਜਦੋਂ ਅਸੀਂ ਉੱਥੇ ਪਹੁੰਚਦੇ ਆਂ ਤੇ ਅਸੀਂ ਉਹਨਾਂ ਨੂੰ ਕਾਲ ਕਰਦੇ ਆ ਉਹ ਕਹਿੰਦੇ ਅਸੀਂ ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਆ ਵੀ ਆਰਟੀਜੀਐਸ ਕਰਾਣੀ ਕਿਉਂਕਿ ਸਾਡਾ ਮਾਲ ਉਹਨਾਂ ਨੂੰ ਪੱਕਿਆਂ ਚ ਜਾਣਾ ਜੀਐਸਟੀ ਚ ਤੇ ਜਦੋਂ ਉਹਨਾਂ ਨੂੰ ਮਾਲ ਦਿੱਤਾ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਤਲਬ ਕਿ ਪਹਿਲਾਂ ਚੈੱਕ ਕਰਦੇ ਆ 100 ਰੁਪਿਆ ਪਾ ਕੇ ਵੀ ਜਿਹੜੀ ਪੇਮੈਂਟ ਆ ਤੁਹਾਡੀ ਵੀ ਸਾਨੂੰ ਆਉਂਦੀ ਹੈ ਤਾਂ ਇੱਕ ਮੈਸੇਜ ਆਂਦਾ ਨੰਬਰ ਆਹੀ ਵੀ ਮੇਰੇ ਬੈਂਕ ਦੇ ਵਿੱਚ 100 ਰੁਪਿਆ ਆ ਉਹ ਉਸ ਲੋਕਾਂ ਤੋਂ ਕਹਿੰਦੇ ਨੇ ਵੀ ਚਲੋ ਤੁਹਾਡਾ ਮੈਸੇਜ ਆ ਗਿਆ ਹੁਣ ਅਸੀਂ ਤੁਹਾਡੇ ਬਾਕੀ ਜਿਹੜਾ ਬੈਲੈਂਸ ਹੈ 5300 ਰੁਪਏ ਉਹ ਪਾਉਨੇ ਆ ਬਟ 5300 ਨਹੀਂ ਪਾਇਆ ਉਹਨਾਂ ਨੇ 53000 ਪਾਤਾ ਤੇ ਕਹਿੰਦੇ ਗਲਤੀ ਨਾਲ ਪਿਆ ਤੇ ਅਸੀਂ ਕਿ ਚਲੋ ਬੰਦੇ ਤੋਂ ਪੈ ਗਿਆ ਹੁਣ ਗਲਤੀ ਨਾਲ ਆਨਲਾਈਨ ਪੇਮੈਂਟ ਆਇਆ ਵੀ ਆਰਮੀ ਦੇ ਬੰਦੇ ਐ ਕਹਿ ਰਹੇ ਨੇ ਵੀ ਗਵਰਨਮੈਂਟ ਦੇ ਅਕਾਊਂਟ ਤੋਂ ਪਾਏ ਆ ਅਸੀਂ ਪੈਸੇ ਤਾਂ ਜਦੋਂ ਅਸੀਂ ਚੈੱਕ ਕੀਤਾ ਬੈਂਕ ਦੇ ਵਿੱਚ ਉਹ ਪੈਸੇ ਆਏ ਨਹੀਂ ਸੀ ਜਦੋਂ ਫਿਰ ਤੋਂ ਅਸੀਂ ਉਹ ਬੰਦੇ ਨੂੰ ਕਾਲ ਕੀਤੀ ਤੇ ਅਸੀਂ ਉਹਨੂੰ ਕਿਹਾ ਵੀ ਤੂੰ ਆਰਮੀ ਕੰਟੀਨ ਤੋਂ ਬਾਹਰ ਆ ਜਾ ਅਸੀਂ ਸਮਰਾਲਾ ਕੰਟੀਨ ਦੇ ਬਾਹਰ ਖੜੇ ਆਂ ਵੀ ਜੋ ਵੀ ਤੂੰ ਹੈ ਸਾਡੇ ਨਾਲ ਆ ਕੇ ਗੱਲ ਕਰ ਜੇ ਤੇਰੀ ਪੇਮੈਂਟ ਸੱਚੀ ਤੁਸੀਂ ਜਿਆਦਾ ਪਾਤੀ ਹੈ ਤਾਂ ਅਸੀਂ ਤੁਹਾਡੇ ਉਹ ਦੇਣਦਾਰ ਆ ਕੋਈ ਨਹੀਂ ਤੁਸੀਂ ਜਿਹੜਾ ਬਾਕੀ ਦਾ ਬਕਾਇਆ ਵਾਪਸ ਲੈ ਲਓ ਤਾਂ ਪਰ ਜਦੋਂ ਅਸੀਂ ਅੰਦਰ ਜਾ ਕੇ ਗੱਲ ਕੀਤੀ ਬੰਦਾ ਨਾ ਬਾਹਰ ਆਇਆ ਤਾਂ ਉੱਥੇ ਦੇ ਜਿਹੜੇ ਸਮਰਾਲਾ ਕੰਟੀਨ ਦੇ ਬ੍ਰਾਂਚ ਅਸਿਸਟੈਂਟ ਨੇ ਉਹਨਾਂ ਨੇ ਸਾਨੂੰ ਦੱਸਿਆ ਇਸ ਤੋਂ ਪਹਿਲਾਂ ਇੱਥੇ ਦੋ ਫਰੌਡ ਹੋਰ ਹੋ ਚੁੱਕੇ ਨੇ ਇੱਕ ਫਰਨੀਚਰ ਵਾਲੇ ਸੀ ਕੋਈ ਇੱਥੇ ਸੌਂਸਪੁਰ ਪਿੰਡਾ ਉੱਥੇ ਦਾ ਪੱਠਾ ਇਟਾ ਦਾ ਉਹਦੇ ਨਾਲ ਵੀ ਸੇਮ ਫਰਾਡ ਹੋ ਚੁੱਕਿਆ ਤੇ ਉਹਨਾਂ ਦਾ ਕਹਿਣਾ ਇਹ ਵੀ ਉਹਨਾਂ ਨੇ ਸਗੋਂ ਉਹਨਾਂ ਨੂੰ ਪੇਮੈਂਟ ਵਾਪਸ ਕਰ ਵੀ ਦਿੱਤੀ ਸੀ ਪਰ ਅਸੀਂ ਹੁਸ਼ਿਆਰੀ ਦਿਖਾਉਂਦੇ ਹੋਏ ਪਹਿਲਾਂ ਇਹ ਫਰਾਡ ਦੀ ਜਿਹੜੀ ਨਿਊਜ਼ ਸੁਣਦੇ ਹੋਏ ਅਸੀਂ ਆਪਣੇ ਆਪ ਨੂੰ ਸਿਕਿਉਰ ਕੀਤਾ ਤੇ ਸਾਡਾ ਬਚਾਅ ਹੋ ਗਿਆ ਬਟ ਮੈਂ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ ਅੱਜ ਅਸੀਂ ਬਚ ਗਏ ਆ ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸੇ ਨੂੰ ਵੀ ਸ਼ਿਕਾਰ ਬਣਾ ਸਕਦੇ ਨੇ ਇਹ ਚੀਜ਼ ਦਾ ਧਿਆਨ ਰੱਖੋ ਇਕਈ ਇਹ ਲੁੱਟਣ ਵਾਲੇ ਜਿਹੜੇ ਗਰੋਹ ਨੇ ਇਹ ਸੋਸ਼ਲ ਮੀਡੀਆ ਰਾਹੀਂ ਆਪਣਾ ਨੰਬਰ ਚੱਕ ਲੈਂਦੇ ਨੇ ਕਿਉਂਕਿ ਪੇਜਾਂ ਦੇ ਆਪਾਂ ਆਪਣੀ ਐਡ ਵਗੈਰਾ ਪਾਉਂਦੇ ਆ ਦੁਕਾਨ ਦੀ ਜਾਂ ਕਿਸੇ ਰਾਹੀਂ ਪਾਉਂਦੇ ਆ ਇਹ ਉੱਥੋਂ ਨੰਬਰ ਚੱਕ ਕੇ ਆਪਣੇ ਨਾਲ ਫਰੋਡ ਕਰਦੇ ਨੇ ਜੇ ਗੱਲ ਕਰੀਏ ਇਹਦੀ ਸ਼ਿਕਾਇਤ ਤੁਸੀਂ ਕਿਸੇ ਨੂੰ ਕੀਤੀ ਆ ਹੁਣ ਤੱਕ ਜੀ ਜੀ ਹਾਂ ਜੀ ਅਸੀਂ ਸਾਈਬਰ ਕ੍ਰਾਈਮ ਵਾਲਿਆਂ ਨੂੰ ਬਾਰਤੋਬਾਰ ਫੋਨ ਕਰ ਰਹੇ ਹਾਂ ਪਰ ਉਹਨਾਂ ਦਾ ਬਿਜ਼ੀ ਆ ਰਿਹਾ ਫੋਨ ਜਿਸ ਤਰ੍ਹਾਂ ਹੀ ਉਹਨਾਂ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਅਸੀਂ ਅਸੀਂ ਰਿਪੋਰਟ ਐਫ ਆਈ ਆਰ ਕਰਾਵਾਂਗੇ ਇਹਨਾਂ ਸੰਤਨ ਨੂੰ ਫੋਨ ਕਰਦਾ ਸੀ ਆਪਣੇ ਆਪ ਨੂੰ ਕੀ ਦੱਸ ਰਿਹਾ ਸੀ ਉਹ ਆਪਣੇ ਆਪ ਨੂੰ ਆਰਮੀ ਦਾ ਪਰਸਨ ਦੱਸਦਾ ਸੀ ਜੀ ਉਹਨੇ ਆਪਣਾ ਨਾਮ ਸੰਜੇ ਸਿੰਘ ਇੱਕ ਰਵੀ ਕੁਮਾਰ ਦੋ ਜਣਿਆਂ ਨੇ ਆਪਣੇ ਦੋ ਨੰਬਰੋਂ ਅਲੱਗ-ਅਲੱਗ ਤੋਂ ਕਾਲ ਕੀਤੀ ਸੀ ਬਕਾਇਦਾ ਉਹਨਾਂ ਨੇ ਆਪਣਾ ਕਾਰਡ ਭੇਜਿਆ ਆਰਮੀ ਦਾ ਉਹ ਅਸੀਂ ਤੁਹਾਨੂੰ ਜਿਹੜਾ ਹੈ ਸਾਰੇ ਪ੍ਰੂਫ ਦਵਾਗੇ। ਇਹ ਹਾਂਜੀ ਸਰ ਕੀ ਨਾਮਾ ਕਿੱਥੇ ਦੇ ਰਹਿਣ ਵਾਲੇ ਕੀ ਘਟਨਾ ਵਾਪਰੀ ਹੈ? ਮੇਰਾ ਨਾਮ ਕਮਲਬੀਰ ਜੀ ਮੈਂ ਦਿਆਲਪੁਰ ਦਾ ਰਹਿਣ ਵਾਲਾ ਹਾਂ। ਮੇਰੇ ਨਾਲ ਘਟਨਾ ਮੈਨੂੰ 2 ਘੰਟੇ ਪਹਿਲਾਂ ਫੋਨ ਆਇਆ। ਵੀ ਸਾਡੀ ਗੱਡੀ ਦੀ ਬੈਟਰੀ ਖਰਾਬ ਆ ਬੈਟਰੀ ਰੱਖਣੀ ਆ ਤੁਸੀਂ ਕਿੱਥੋਂ ਫੋਨ ਆਇਆ ਉਹ ਦੇਖੋ ਉਹਨੇ ਸੰਵਾਲੇ ਕੰਡੀਨ ਦਾ ਐਡਰੈਸ ਦਿੱਤਾ ਹੀ ਮੈਨੂੰ ਆਰਮੀ ਦਾ ਨੰਬਰ ਉਹਨੂੰ WhatsApp ਕਾਲ ਤੇ ਆਈ ਸੀਗੀ ਤੇ ਆ ਨੰਬਰ ਵੀ ਉਹਨਾਂ ਦਾ ਸੀਗਾ ਮੈਨੂੰ ਆਇਆ ਠੀਕ ਆ ਚਲੋ ਮੈਂ ਉਹਨਾਂ ਨੂੰ ਕਿਹਾ ਭਾਈ ਮੈਂ ਕੋਈ ਨਾ ਤੁਹਾਡਾ ਹੱਲ ਕਰ ਦਿੰਦਾ ਮੈਂ ਐਕਚੁਅਲੀ ਸੀਗਾ ਬਾਹਰ ਕੰਮ ਕਰਦਾ ਸੀਗਾ ਚਲੋ ਮੈਂ ਆਪਣੇ ਨਾਲ ਦੇ ਬੰਦੇ ਨੂੰ ਕਿਹਾ ਵੀ ਤੁਸੀਂ ਆ ਕੇ ਇਹਦਾ ਬੰਦੇ ਦਾ ਬੈਟਰੀ ਧਰ ਜਾਓ ਠੀਕ ਆ ਚਲੋ ਉਹ ਵੀਰ ਬੈਟਰੀ ਧਰਨ ਗਏ ਆ ਜਦ ਨੂੰ ਉਹ ਬੰਦੇ ਨੇ ਪੇਮੈਂਟ ਮੇਰੇ ਫੇਕ ਅਕਾਊਂਟ ਚ ਪਾਤੀ ਜਿਹਦੇ ਵਿੱਚ ਉਹਨਾਂ ਦਾ ਟੈਸਟ ਮੈਸੇਜ ਆਇਆ ਜਿਹਦੇ ਵਿੱਚ 3000 ਰੁਪਏ ਉਹਨਾਂ ਨੇ ਪਹਿਲਾਂ ਜੀਗਾ ਕੀਤਾ ਤੇ 2600 ਕਰਨੇ 26000 ਦਾ ਜਾਨੀ ਇੱਕ ਝਾਸਾ ਦੇਤਾ ਮੈਨੂੰ ਵੀ ਮੈਂ 26000 ਰੁਪਏ ਤੁਹਾਡੇ ਅਕਾਊਂਟ ਚ ਪਾਤਾ ਤੇ ਮੈਂ ਉਹੀ ਜਾਣੇ ਅਣਜਾਣੇ ਜਿਵੇਂ ਕਹਿੰਦੇ ਗਲਤੀ ਹੋ ਜਾਂਦੀ ਆ ਮੈਂ ਦੇਖਿਆ ਤੇ ਦੇਖਦੀ ਸਾਰੇ ਮੈਂ ਉਹਨੇ ਵਾਪਸ ਕੀ ਪੈਸੇ ਜਿਹੜੇ ਸੀਗੇ ਉਹਨਾਂ ਦੇ ਆਪਣੇ ਰਿਫੰਡ ਕਰਤੇ ਜਿੰਨੇ ਮੈਂ ਆਪਣੇ ਘੱਟ ਕੇ ਵੇਣ 2600 ਰੁਪਏ ਤੇ ਉਸ ਤੋਂ ਬਾਅਦ ਜਦੋਂ ਮੈਂ ਦੇਖਿਆ ਮੇਰੇ ਅਕਾਊਂਟ ਚ ਪੈਸੇ ਉਹਨਾਂ ਦੇ ਆਏ ਨਹੀਂ ਸੀਗੇ ਜਿਹੜੀ ਉਹਨੇ NFT ਕੀਤੀ ਸੀ ਨਾ ਮੈਨੂੰ ਮੈਸੇਜ ਆਇਆ ਸੀਗਾ ਚਲੋ ਜਦੋਂ ਮੇਰਾ ਵੀਰ ਆਉਤੇ ਪਹੁੰਚਿਆ ਉਹਨੇ ਦੇਖਿਆ ਜੀ ਤੁਹਾਡੇ ਨਾਲ ਬਰੌਲ ਹੋ ਗਿਆ ਵੀ ਤੁਸੀਂ ਸਾਈਬਰ ਤੇ ਉੱਥੇ ਕਰੋ ਚਲੋ ਅਸੀਂ ਵੀ 19:20 ਤੇ ਹਾਂ 19:30 ਤੇ ਸੌਰੀ ਅਸੀਂ ਕੀ ਕੀਤੀ ਉੱਥੇ ਕੰਪਲੀਟ ਉੱਥੇ ਕਿਸੇ ਦਾ ਰਿਸਪੌਂਸ ਨਹੀਂ ਆਏਗਾ ਅਸੀਂ ਬਾਰ-ਬਾਰ ਕੋਸ਼ਿਸ਼ ਕੀਤੀ ਘੱਟੋ-ਘੱਟ ਤਾਂ 50 ਵਾਰੀ ਦੇਖ ਲਿਆ ਹਣਾ ਪਰ ਉੱਥੇ ਕੋਈ ਰਿਸਪੌਂਸ ਨਹੀਂ ਆਏਗਾ ਇਹ ਵੀ ਉਮੀਦ ਕਰਦੇ ਹਾਂ ਤੁਹਾਡੀ ਸੁਣਵਾਈ ਕੀਤੀ ਜਾਵੇ ਜੀ ਜੋ ਮੈਂ ਕਿਹਾ ਕਿ ਤੁਹਾਨੂੰ ਵੀ ਪੈਸੇ ਗਲਤੀ ਨਾਲ ਪੈ ਗਏ ਮੇਰੇ ਹਾਂਜੀ ਉਹਨਾਂ ਨੇ ਕੀ ਕੀਤਾ ਵੈਂਟਿਸ਼ ਪੰਜਾਹ ਉਹਦੀ ਸੀਗੀ ਤੇ ਉਹਨਾਂ ਨੇ 3000 ਰੁਪਏ ਕੇਰਾ ਪਾਤਾ 2600 ਬਾਕੀ ਰਹਿ ਗਿਆ ਜਿਹੜਾ ਉਹਨਾਂ ਨੇ 26000 ਪਾਤਾ ਫੇਕ ਜਿਵੇਂ ਕਹਿਣ ਦਾ ਵਾਬ ਚਲੋ ਅਸੀਂ ਕਹਿੰਦੇ ਵੀ ਉਹਨੇ QR ਕੋਡ ਭੇਜਿਆ ਹਾਨੂੰ ਵੀ ਸਾਡੀ ਵੀ ਮੇਰੀ ਨੌਕਰੀਆਂ ਸਵਾਲ ਆ ਵੀ ਮੈਂ ਆਰਮੀ ਜਾਂ ਚਲੋ ਅਸੀਂ ਵੀ ਆਰਮੀ ਦੇ ਨਾਂ ਨੂੰ ਯਕੀਨ ਕਰ ਗਏ ਚਲੋ ਦੇਖਦੇ ਦੇਖ ਲਈ ਕੰਮ ਕਰਦੀ ਆਰਮੀ ਉਦੋਂ ਹੀ ਮੈਂ ਜੇ ਆਪਣੇ ਪੈਸੇ ਕੱਟ ਕੇ ਬਾਕੀ ਉਹਨਾਂ ਦੇ ਰਿਫੰਡ ਕਰਤੇ ਚਲੋ ਜਦੋਂ ਮੈਂ ਦੇਖਿਆ ਤਾਂ ਉਹ ਇਹ ਸੀਗਾ ਫਰਾਡ ਉਸਨੇ ਮੁੜ ਕੇ ਕਾਲ ਨਹੀਂ ਕੀਤੀ ਉਹਨੂੰ ਕੀਤੀ ਹੀ ਕਾਲ ਕੀਤੀ ਆ ਉਹਨਾਂ ਨੂੰ ਇਹ ਕਹਾਂਗਾ ਮੈਨੂੰ ਕਯੂਆਰ ਕੋਡ ਭੇਜ ਦਿਓ ਆਪਣਾ ਵੀ ਮਤਲਬ ਆਪਣਾ ਬਾਰ ਕੋਡ ਭੇਜੋ ਮੈਂ ਤੁਹਾਨੂੰ ਵਾਪਸ ਕਰ ਦਿੰਨਾ ਚਾਂਸੀ ਜੀ ਕਿਵੇਂ ਲੱਤਾਂ ਉਹਨਾਂ ਤੋਂ ਆਈਆਂ ਹੈ ਠੀਕ ਆ ਚਾਂਸੀ ਜੀ ਇਹੀ ਕਿਹਾ ਸੀ ਕਿ ਉਹਨਾਂ ਨੇ ਗੱਲ ਇਹ ਨਹੀਂ ਕਲੀਅਰ ਜਿਹਾ ਸਪਸ਼ਟ ਕੀਤੀ ਮੈਂ 1% ਡਾਟ ਹੋਇਆ ਵੀ ਹਾਂ ਇਹ ਮੇਰੇ ਨਾਲ ਫਰੌਡ ਹੋ ਰਿਹਾ ਉਹਨਾਂ ਨੇ ਕਿਹਾ ਸੀ ਸਿੱਧਾ ਹੀ ਵੀ ਸਾਡੀ ਇੱਥੇ ਗੱਡੀ ਖੜੀ ਆ ਕੰਟੀਨ ਚ ਸਮਰਾਲੇ ਕੰਟੀਨ ਦਾ ਨਾਮ ਲੱਤਾ ਉਹਨਾਂ ਨੇ ਠੀਕ ਆ ਵੀ ਇਦਾਂ ਕਰਕੇ ਗੱਡੀ ਆ ਇਹਦੇ ਪੈਸੇ ਦਾ ਕੰਮ ਵੀ ਕਰਾਉਣਾ ਇਹਦਾ ਪਾਇਆ ਇਹ ਬੈਟਰੀ ਪਹਿਲਾਂ ਖਰਾਬ ਆ ਵੀ ਬੈਟਰੀ ਵੀ ਦਿਖਮਾਉਣੀ ਆ ਵੀ ਪਹਿਲਾਂ ਗੱਡੀ ਸਟਾਰਟ ਹੋਊਗੀ ਫਿਰ ਤੁਹਾਡੀ ਗੱਡੀ ਵਰਕਸ਼ਾਪ ਚ ਚੰਗਾ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਕਾਲ ਕੀਤੀ ਮੈਂ ਵੀ ਇਹਨਾਂ ਕਹਿੰਦੇ ਹੁੰਦੇ ਵੀ ਹਾਂ ਯਕੀਨ ਜਾਂ ਬਣ ਕੇ ਵੀ ਚਲੋ ਬਾਕੀ ਇਹਨਾਂ ਨਾਲ ਇਦਾਂ ਦੀ ਗੱਲ ਹੋਈ ਹੋਣੀ ਆ ਤੋ ਫਿਰ ਇਦਾਂ ਹੀ ਮੈਂ ਕੰਮ ਕਰਨ ਲਈ ਕਿਤੇ ਬਾਹਰ ਦੂਜੀ ਵਰਕਸ਼ਾਪ 'ਚ ਗਿਆ ਸੀਗਾ ਨਾਲ ਦੇ ਵੀਰ ਨੂੰ ਮੈਂ ਕਿਹਾ ਮੈਂ ਕਿਹਾ ਵੀਰ ਬੈਟਰੀ ਤੇ ਤੁਰ ਜਾਓ ਠੀਕ ਆ ਮੈਂ ਵੀਰ ਦਾ ਹੀ ਨੰਬਰ ਦਿੱਤਾ ਜਿਹਦੇ ਬੈਟਰੀ ਧਰਨੇ ਗਿਆ ਸੀਗੇ ਮੈਂ ਇਹਦੇ ਬਾਰੇ ਕੰਪਲੇਂਟ ਵਗੈਰਾ ਕੀਤੀ ਆ ਵੀ ਹਾਂਜੀ ਮੈਂ ਕੰਪਲੇਂਟ ਕੰਪਲੀਟ ਕੀਤੀ ਆ 1930 ਤੇ ਪਰ ਸਾਨੂੰ ਰਿਸਪੌਂਸ ਹਲਦਾ ਕੋਈ ਨਹੀਂ ਆਇਆ ਉਹ ਵੀਜੀ ਚੱਲੀ ਜਾਂਦਾ ਬਾਰ ਬਾਰ ਕੱਟ ਆਉਂਦਾ ਨਹੀਂ ਗਏ ਕੋਈ ਥਾਣੇ ਤਾਂ ਨਹੀਂ ਗਏ ਨਹੀਂ ਥਾਣੇ ਇਸ ਬਾਰੇ ਥਾਣੇ ਨਹੀਂ ਹਲੇ ਗਏਗਾ ਥਾਣੇ ਰਿਪੋਰਟ ਆਈ ਕਰਾਂਗੇ ਮੈਂ ਇਹ ਦੇਖਿਆ ਮੇਰੇ ਜਦ ਮੈਂ ਉੱਤੇ ਪਹੁੰਚ ਕੇ ਦੇਖਿਆ ਸਾਡੇ ਬੰਦੇ ਨਹੀਂ ਵੀ ਅਸੀਂ ਇਕੱਲੇ ਨਹੀਂ ਛੋਟ ਛੋਟ ਸਾਡੇ ਸ਼ਹਿਰ ਦੇ 5-10 ਬੰਦਿਆਂ ਨਾਲ ਹੋਗੀ ਹੁਣ ਅਸੀਂ ਇਕੱਠੇ ਹੋ ਕੇ ਦੇਖਦੇ ਆ ਜੇ ਤਾਂ ਸਾਈਬਰ ਕੋਈ ਹੱਲ ਕਰਦਾ ਨਹੀਂ ਫਿਰ ਥਾਣ